ਅੱਜ ਦੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਸਾਡੇ ਪੁਰਾਣੇ ਮਿਸ਼ਨਰੀ ਸਾਥੀ ਰਾਮ ਸਰੂਪ ਸਰੋਏ ਜੀ। ਸਰੋਏ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ ਜੀ।
ਜੈ ਭੀਮ ਜੀ, ਜੈ ਭਾਰਤ।
ਕਿਵੇਂ ਦੇਖਦੇ ਹੋ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਅੱਜ ਜਨਮ ਦਿਨ ਹੈ? ਇੱਕ ਤਾਂ ਜਨਮ ਦਿਨ ਦੇ ਚਾਅ ਦੇ ਵਿੱਚ ਹਰ ਸਾਲ ਸਮਾਗਮ ਹੁੰਦੇ ਹੀ ਹੁੰਦੇ ਆ, ਨਾਲ ਜਿਹੜਾ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਪਿੱਛੇ ਜੋ ਸ਼ਰਾਰਤ ਕੀਤੀ, ਉਹਦਾ ਨਾਲ ਰੋਸ ਵੀ ਕੱਢਿਆ ਜਾ ਰਿਹਾ, ਕਲਾਕਾਰਾਂ ਵੱਲੋਂ ਗੁੱਸੇ ਨਾਲ ਕੱਢਿਆ ਜਾ ਰਿਹਾ, ਲੀਡਰਾਂ ਵੱਲੋਂ ਵੀ ਆਪਣੀ ਭਾਵਨਾ ਦੇ ਵਿੱਚ ਗੱਲ ਕਹੀ ਜਾ ਰਹੀ ਹੈ। ਤੁਸੀਂ ਇਸ ਗੱਲ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਕਿਸੇ ਐਰੇ ਗੈਰੇ ਨੱਥੂ ਖੈਰੇ ਦਾ ਕੁਝ ਵੀ ਬੋਲ ਲੈਣਾ ਕੋਈ ਮਾਇਨਾ ਨਹੀਂ ਰੱਖਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਹਨੂੰ ਯੂਨਾਈਟਿਡ ਆਫ ਨੇਸ਼ਨ ਆਰਗੇਨਾਈਜੇਸ਼ਨ ਨੇ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਹੈ, ਜੇ ਉਹ ਮੰਨਦੀ ਹੈ ਕਿ ਬਾਬਾ ਸਾਹਿਬ doctor Ambedkar symbol of knowledge ਹੈ, ਤੇ ਅਸੀਂ ਕਿਸੇ ਇਦਾਂ ਦੇ ਕੁੱਤੇ ਬੰਦੇ ਤੋਂ ਕੁਝ ਸਰਟੀਫਿਕੇਟ ਲੈਣ ਦੀ ਲੋੜ ਹੈ? ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣੇ ਆਪ ਵਿੱਚ ਇੱਕ ਯੁੱਗ ਪੁਰਸ਼ ਹੈ, ਆਪਣੇ ਆਪ ਵਿੱਚ ਉਹ ਇੱਕ ਯੂਨੀਵਰਸਿਟੀ ਹੈ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਮਾਰਗਦਰਸ਼ਕ ਹੈ, ਜਿਹਨੇ ਦੁਨੀਆ ਦੇ ਕਰੋੜਾਂ ਲੋਕਾਂ ਨੂੰ, ਇਹ ਬਦਕਿਸਮਤੀ ਹੈ ਮੇਰੇ ਦੇਸ਼ ਦੀ ਕਿ ਇੱਥੇ ਅੱਜ ਵੀ ਮਨੂ ਦਾ ਏਜੰਡਾ ਲਾਗੂ ਹੈ। ਅੱਜ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਇੱਥੇ ਦਾ ਮੀਡੀਆ, ਇੱਥੇ ਦਾ ਸਰਕਾਰਾਂ, ਇੱਥੋਂ ਦੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਵਿਚਾਰਾਂ ਦੀ ਵਿਰੋਧੀ ਪਾਰਟੀਆਂ, ਉਹ ਅੱਜ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਦਲਿਤ ਲੀਡਰ ਹੀ ਦੱਸੀ ਜਾਂਦੀ, ਜਦ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਨਸਟੀਟਿਊਸ਼ਨ ਦੇ ਅੰਦਰ ਦੇਸ਼ ਦੇ ਹਰ ਵਰਗ ਲਈ, ਚਾਹੇ ਉਹ ਔਰਤ ਹੈ, ਚਾਹੇ ਉਹ OBC ਹੈ, ਚਾਹੇ ਉਹ ਜਨਰਲ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਕ੍ਰਿਸਚਨ ਹੈ, ਚਾਹੇ ਉਹ ਜੈਨੀ ਹੈ, ਜਿੰਨਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਮਤਾ, ਸਮਾਨਤਾ, ਭਾਈਚਾਰੇ ਦੇ ਪ੍ਰੋਗਰਾਮ ਨੂੰ ਮੁੱਦੇ ਨਾਲ ਰੱਖਦੇ ਹੋਏ ਇਹ ਕਨਸਟੀਟਿਊਸ਼ਨ ਦੀ ਰਚਨਾ ਕੀਤੀ। ਤੇ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਕਿਸੇ ਦਾ ਕੁਝ ਬੋਲਣਾ, ਮੈਂ ਮਾਨਵਰ ਕਾਂਸ਼ੀ ਰਾਮ ਜੀ ਦਾ ਫਾਲੋਅਰ ਹਾਂ। ਬਾਬਾ ਮਾਨਵਰ ਕਾਂਸ਼ੀ ਰਾਮ ਕਹਿੰਦੇ ਸੀ ਕਿ ਜਿਸ ਬੰਦੇ ਨੂੰ ਖਤਮ ਕਰਨਾ ਨਾ, ਉਹਦਾ ਨਾਂ ਲੈਣਾ ਛੱਡ ਦਿਓ। ਤੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਦਾਂ ਦੇ ਕੁੱਤੇ ਬੰਦੇ ਦਾ ਨਾਂ ਲੈਣਾ ਛੱਡ ਦਿਓ, ਉਹ ਆਪਣੇ ਆਪੇ ਖਤਮ ਹੋ ਜਾਊਗਾ।
ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਸਮਾਜ ਨੂੰ, ਦੇਸ਼ ਵਾਸੀਆਂ ਨੂੰ ਕੀ ਪ੍ਰਣ ਕਰਨਾ ਚਾਹੀਦਾ, ਜਿਹਦੇ ਨਾਲ ਦੇਸ਼ ਦੇ ਅੰਦਰ ਸਮਾਨਤਾ, ਬਰਾਬਰਤਾ, ਜਿਸ ਤਰ੍ਹਾਂ ਦਾ ਸਮਾਜ ਸਿਰਜਣਾ ਚਾਹੁੰਦੇ ਸੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਸ ਤਰ੍ਹਾਂ ਦਾ ਸਮਾਜ ਸਿਰਜਣਾ ਚਾਹੁੰਦੇ ਸੀ ਸਾਡੇ ਮਹਾਨ ਪੁਰਸ਼ ਰਹਿਬਰ, ਤੇ ਜਿੱਦਾਂ ਦਾ ਸਮਾਜ ਸਿਰਜਣਾ ਚਾਹੁੰਦੇ ਸੀਗੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਂ ਲੈਣਾ, ਜਨਮ ਦਿਨ ਮਨਾਉਣਾ, ਪ੍ਰੀਨਿਰਮਾਣ ਦਿਵਸ ਮਨਾਉਣਾ, ਮੈਂ ਸਮਝਦਾ ਇਹਦਾ ਕੋਈ ਮਾਇਨਾ ਨਹੀਂ।
ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਵਿਚਾਰਾਂ ਨੂੰ ਅਡਾਪਟ ਕਰਨਾ,
ਵਾਹ।
ਉਹਨਾਂ ਦੀ ਆਈਡੀਓਲੋਜੀ ਨੂੰ ਮਤਲਬ ਅਡਾਪਟ ਕਰਨਾ ਸਭ ਤੋਂ ਵੱਡਾ ਮਤਲਬ ਇਹ ਕੰਮ ਹੈ ਸਾਨੂੰ ਕਰਨਾ ਚਾਹੀਦਾ। ਸਾਡੇ ਘਰਾਂ ਦੇ ਵਿੱਚ ਰੋਟੀ ਹੋਵੇ ਨਾ ਹੋਵੇ, ਸਾਡੇ ਬੱਚਿਆਂ ਨੂੰ ਸਕੂਲ ਜਾਣਾ ਚਾਹੀਦਾ। ਸਾਡੇ ਘਰਾਂ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ 23 ਵੋਲੀਅਮ ਹੈ। ਮੇਰਾ ਖਿਆਲ ਹੈ ਕਿ ਬਹੁਤ ਸਾਰੇ ਲੀਡਰ ਵੀ ਹੁਣ ਇਹੋ ਜਿਹੇ ਹੋਣਗੇ ਜਿਹਨਾਂ ਦੇ ਘਰ ਇੱਕ ਕਿਤਾਬ ਨਹੀਂ ਹੋਣੀ।
ਵਾਹ ਜੀ ਵਾਹ।
ਉਹ 23 ਦੇ 23 ਵੋਲੀਅਮ ਸਾਡੇ ਘਰ 'ਚ ਹੋਣੇ ਚਾਹੀਦੇ ਆ, ਸਾਡੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣੇ ਲਈ ਮਤਲਬ ਉਹਨਾਂ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਤਾਂ ਆਪਣੇ ਬੱਚੇ ਦਵਾਈ ਦੇ ਦੁੱਖੋਂ, ਕਫਨ ਤੋਂ ਬਿਨਾਂ ਇਸ ਧਰਤੀ ਨੂੰ ਸੌਂਪ ਦਿੱਤੇ। ਲੇਕਿਨ ਅੱਜ ਅਸੀਂ ਇਹ ਸੋਹਣੇ ਸੋਹਣੇ ਕੱਪੜੇ ਪਾਈ ਫਿਰਦੇ ਹਾਂ, ਤੇ ਜੇ ਮੈਂ ਕਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੱਚਿਆਂ ਦਾ ਕਫਨ ਹੈ ਤਾਂ ਕੋਈ ਦੋ ਰਾਵਾਂ ਨਹੀਂ। ਅੱਜ ਵੀ ਜੇ ਬਾਬਾ ਸਾਹਿਬ ਆਪਣੇ ਬੱਚਿਆਂ ਦੇ ਲਈ ਦਵਾਈ ਔਰ ਕਫਨ ਦਾ ਇੰਤਜ਼ਾਮ ਕਰਦੇ ਹੁੰਦੇ ਤਾਂ ਤੁਹਾਡੇ ਆਪ ਗਲ ਪਾਈਆਂ ਸੋਹਣੀਆਂ ਸੋਹਣੀਆਂ ਸ਼ਰਟਾਂ, ਕੋਟ ਪੈਂਟ ਨਹੀਂ ਸੀ ਹੋਣੇ। ਅੱਜ ਜੇ ਕੁਝ ਅਸੀਂ ਬਣੇ ਆ, ਮੈਂਬਰ ਪਾਰਲੀਮੈਂਟ ਬਣੇ ਆ, ਅਸੀਂ IAS IPS ਅਫਸਰ ਬਣੇ ਆ, ਇਹ ਸਾਰਾ ਕੁਝ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਿੱਤਾ ਹੈ। ਮੈਂ ਇੱਕ ਗੱਲ ਬੜੇ ਮਾਣ ਨਾਲ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਬਾਅਦ ਜੇ ਕੋਈ ਯੁੱਗ ਪੁਰਸ਼ ਮਿਲਿਆ ਸਮਾਜ ਨੂੰ, ਤੇ ਉਹ ਮਾਨਵਰ ਕਾਂਸ਼ੀ ਰਾਮ ਜੀ ਮਿਲੇ ਆ।
ਜੀ।
ਤੇ ਕਾਂਸ਼ੀ ਰਾਮ ਜੀ ਨੇ ਵੀ ਆਪਣਾ ਕੁਝ ਨਹੀਂ ਬਣਾਇਆ। ਉਹ ਦੁਨੀਆ ਤੋਂ ਗਏ, ਕਿਸੇ ਬੈਂਕ ਅਕਾਊਂਟ 'ਚ 1 ਰੁਪਈਆ ਨਹੀਂ, ਲੇਕਿਨ ਸਮਾਜ ਨੂੰ ਚਾਰ ਚਾਰ ਵਾਰ ਦੇਸ਼ ਦੇ ਸਭ ਤੋਂ ਵੱਡੇ ਸੂਬੇ ਵਿੱਚ ਚਾਰ ਚਾਰ ਵਾਰ ਸਰਕਾਰ ਬਣਾ ਕੇ ਇਹਨਾਂ ਲੋਕਾਂ ਨੂੰ ਚਸਕਾ ਪਾਤਾ ਕਿ ਤੁਸੀਂ ਵੀ ਸੱਤਾ ਤੇ ਆਓ, ਤੁਸੀਂ ਵੀ ਸ਼ਕਤੀਸ਼ਾਲੀ ਬਣੋ, ਤੁਸੀਂ ਵੀ ਗਵਰਨਮੈਂਟ ਬਣਾਓ, ਆਪਣੇ ਹੱਥੀਂ ਆਪਣਾ ਕੰਮ ਕਰੋ। ਮੈਂ ਤੁਹਾਨੂੰ ਵੋਟ ਦਾ ਅਧਿਕਾਰ ਦਿੱਤਾ ਹੈ, ਇਸ ਵੋਟ ਦਾ ਸਹੀ ਇਸਤੇਮਾਲ ਕਰੋ। ਲੇਕਿਨ ਅਸੀਂ ਰੌਲਾ ਪਾਉਂਦੇ ਹਾਂ, 42 43 ਸਾਲ ਹੋ ਗਏ ਰੌਲਾ ਪਾਉਂਦੇ ਨੂੰ। ਬਾਬਾ ਸਾਹਿਬ ਡਾਕਟਰ ਅੰਬੇਡਕਰ ਕਹਿੰਦੇ ਸੀਗੇ ਕਿ ਵੋਟ ਦੀ ਰਾਖੀ ਇੱਦਾਂ ਕਰਨੀ ਜਿੱਦਾਂ ਆਪਾਂ ਆਪਣੀ ਧੀ ਦੀ ਕਰਦੇ ਹਾਂ, ਜਿੱਦਾਂ ਆਪਾਂ ਆਪਣੀ ਭੈਣ ਦੀ ਕਰਦੇ ਹਾਂ। ਵੋਟ ਲੁੱਟ ਨਹੀਂ ਹੋਣੀ ਚਾਹੀਦੀ, ਲੇਕਿਨ ਅਸੀਂ ਪਾਈਏ ਬਦਲੇ 100 100 200-200 ਰੁਪਏ ਬਦਲੇ, ਕਿਉਂਕਿ ਅਸੀਂ ਵੋਟ ਦੀ ਅਹਿਮੀਅਤ ਨਹੀਂ ਜਾਣੀ। ਤੇ ਮਾਨਵਰ ਕਾਂਸ਼ੀ ਰਾਮ ਨੇ ਕੀ ਕੀਤਾ? ਉਹ ਕਹਿੰਦੇ ਵੋਟ ਦੀ ਕੀਮਤ ਦੱਸਣ ਲੱਗਾ ਮੈਂ। ਅਟਲ ਬਿਹਾਰੀ ਵਾਜਪਾਈ ਦੀ 13 ਦਿਨ ਦੀ ਸਰਕਾਰ, ਮਾਇਆਵਤੀ ਦੀ ਇੱਕ ਵੋਟ ਦੇ ਨਾਲ ਅਟਲ ਬਿਹਾਰੀ ਵਾਜਪਾਈ ਦੀ ਕੁਰਸੀ ਪੁੱਠੀ ਕਰ ਦਿੱਤੀ।
ਵਾਹ ਵਾਹ ਵਾਹ। ਇੱਕ ਵੋਟ।
ਇੱਕ ਵੋਟ ਦੇ।
ਤੇ ਇਹ ਸਾਰਾ ਕੁਝ ਅਸੀਂ ਸਮਝਦੇ ਵੀ ਹਾਂ, ਸਾਨੂੰ ਪਤਾ ਵੀ ਹੈ, ਲੇਕਿਨ ਨਾ ਜਾਣੇ ਪਤਾ ਨਹੀਂ ਕੋ ਸਮਾਜ ਕਦੋਂ ਕੀ ਇਹਦਾ ਬੇੜਾ ਬਹਿ ਜਾਂਦਾ। ਮੈਂ ਤਾਂ ਇਹ ਕਹੂੰਗਾ ਵੀ ਸੱਚੇ ਪਾਤਸ਼ਾਹ, ਜੇ ਤੂੰ ਕਿਤੇ ਹੈਗਾ, ਇਹਨਾਂ ਦੀ ਖੋਪਰੀ ਜਿਹੜੀ ਆ ਉਹ ਸਿੱਧੀ ਕਰ। ਸਾਡੀ ਗੱਲ ਪਵੇ, ਕਲਾਕਾਰ ਲੱਗੇ ਹੋਏ ਆ, ਅਸੀਂ 7-7 ਘੰਟੇ, 8-8 ਘੰਟੇ ਕੇਡਰ ਕੈਂਪ ਲਾ ਕੇ ਲੋਕਾਂ ਨੂੰ ਸਮਝਾਉਂਦੇ ਆ। ਅਸੀਂ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਅਸੀਂ ਆਪਣੇ ਬੱਚਿਆਂ ਨੂੰ ਨਹੀਂ ਰੱਖਿਆ ਕਿ ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਆਪਣੇ ਬੱਚਿਆਂ ਦੀ ਲਈ ਕਰਦੇ ਹੁੰਦੇ ਤਾਂ ਫਿਰ ਸਾਨੂੰ ਬਾਬਾ ਸਾਹਿਬ ਦੇ ਅਨੁਯਾਈ ਕਹਾਉਣ ਦਾ ਕੋਈ ਹੱਕ ਨਹੀਂ। ਸਾਨੂੰ ਵੀ ਆਪਣਾ ਘਰ ਪਰਿਵਾਰ ਛੱਡ ਕੇ ਇਹ ਲੰਬੀ ਲੜਾਈ ਵਿੱਚ ਸਾਨੂੰ ਲੜਨਾ ਚਾਹੀਦੀ ਆ ਤੇ ਅਸੀਂ ਲੜਦੇ ਆ। ਤੇ ਜਿੰਨੀ ਦੇਰ ਤੱਕ ਸਾਹ ਆ, ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਲਈ, ਮਾਨਵਰ ਕਾਂਸ਼ੀ ਰਾਮ ਜੀ ਦੀ ਵਿਚਾਰਧਾਰਾ ਦੇ ਲਈ ਅਸੀਂ ਲੜਦੇ ਰਹਾਂਗੇ।
ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਜਿੰਦਾਬਾਦ, ਜੈ ਭੀਮ, ਜੈ ਭੀਮ।
ਜਿੰਦਾਬਾਦ।